ਹੈਂ, ਇਨਫੈਕਸ਼ਨ ਬਾਹਲੀ ਵੱਧ ਗਈ ਸੀ, ਹੁਣ ਦਵਾਈ ਬੂਟੀ ਤੋਂ ਬਿਨਾਂ ਆਪ ਵੀ ਬੈਠੇ ਆ। ਬੇਟਾ ਬੇਟੀ ਦਾ ਦੇਖੋ ਕੀ ਹਾਲ ਆ, ਹੁਣ ਵਿਚਾਰੀ ਦਵਾਈ ਤੋਂ ਬਿਨਾਂ ਪਈ ਹੈ। ਹੈਂ, ਹਾਂ ਵੀ ਹੁਣ ਘਰੇ ਕੁਛ ਹੈ ਹੀ ਨਹੀਂ ਬੇਟੇ।
ਸੰਗਤ ਜੀ, ਜੋ ਇਹਨਾਂ ਦੇ ਹਾਲਾਤ ਨੇ ਬੜੇ ਹੀ ਤਰਸਯੋਗ ਹੋਏ ਪਏ ਸੀ ਤੇ ਅਸੀਂ ਸੰਤ ਬਾਬਾ ਜਸਵਿੰਦਰ ਸਿੰਘ ਜੀ ਜੋ ਕਿ ਦਸੂਹੇ ਵਾਲੇ ਨੇ, ਉਹਨਾਂ ਕੋਲ ਬੇਨਤੀ ਰੱਖੀ ਸੀਗੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਜੋ ਕਿ ਪਰਿਵਾਰ ਦੇ ਤੁਸੀਂ ਹਾਲਾਤ ਦੇਖ ਰਹੇ ਹੋ, ਬੜੇ ਤਰਸਯੋਗ ਹਾਲਾਤ ਨੇ। ਘਰ ਦੇ ਵਿੱਚ ਪੰਜ ਛੇ ਜਣੇ ਨੇ, ਪੰਜੇ ਜਣੇ ਛੇ ਜਣੇ ਬਿਮਾਰ ਪਏ ਆ। ਅੱਠ ਮਹੀਨਿਆਂ ਤੋਂ ਉਹਨਾਂ ਦੀ ਲੜਕੀ ਬਿਮਾਰ ਪਈ ਆ। ਆਓ ਆਪਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਜੀ?
ਸੁਖਜੀਤ ਆ ਬੇਟੇ।
ਸੁਖਜੀਤ ਕੌਰ ਮਾਤਾ ਦਾ ਨਾਮ ਆ। ਕੀ ਆਪਣੇ ਘਰ ਦੇ ਵਿੱਚ ਜਿਹੜੀ ਦਿੱਕਤ ਚੱਲ ਰਹੀ ਆ?
ਦਿੱਕਤ ਪੁੱਤ ਬਸ ਢਿੱਲ ਮਿਸ ਬਹੁਤ ਜ਼ਿਆਦੇ ਆ, ਬਹੁਤ ਬੁਰਾ ਹਾਲ ਹੀ ਹੈ ਬੇਟੀ ਦਾ, ਆਪਦਾ ਵੀ ਐਡੇ ਐਡੇ ਜ਼ਖਮ ਹੋਏ ਪਏ ਆ ਪੁੱਤ ਦਵਾਈ ਬੂਟੀ ਤੋਂ ਬਿਨਾਂ ਦੇ। ਹੈਂ, ਇਨਫੈਕਸ਼ਨ ਬਾਹਲੀ ਵੱਧ ਗਈ ਸੀ, ਹੁਣ ਦਵਾਈ ਬੂਟੀ ਤੋਂ ਬਿਨਾਂ ਆਪ ਵੀ ਬੈਠੇ ਆ, ਬੇਟੀ ਵੀ ਚੱਲ ਆਪ ਤਾਂ ਬੈਠੇ ਸੀ ਬੇਟਾ, ਤੇ ਆ ਬੇਟੀ ਦਾ ਦੇਖੋ ਕੀ ਹਾਲ ਆ, ਹੁਣ ਵਿਚਾਰੀ ਦਵਾਈ ਤੋਂ ਬਿਨਾਂ ਪਈ ਹੈ। ਹੈਂ, ਹਾਂ ਵੀ ਹੁਣ ਘਰੇ ਕੁਛ ਹੈ ਹੀ ਨਹੀਂ ਬੇਟੇ।
ਸੰਗਤ ਜੀ, ਜੋ ਇਹਨਾਂ ਦੇ ਹਾਲਾਤ ਨੇ ਬੜੇ ਹੀ ਤਰਸਯੋਗ ਹੋਏ ਪਏ ਸੀ ਤੇ ਅਸੀਂ ਸੰਤ ਬਾਬਾ ਜਸਵਿੰਦਰ ਸਿੰਘ ਜੀ ਜੋ ਕਿ ਦਸੂਹੇ ਵਾਲੇ ਨੇ, ਉਹਨਾਂ ਕੋਲ ਬੇਨਤੀ ਰੱਖੀ ਸੀਗੀ ਪਰਿਵਾਰ ਨੂੰ, ਜੋ ਕਿ ਇੱਕ ਮਹੀਨੇ ਦਾ ਰਾਸ਼ਨ ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲਿਆਂ ਨੇ ਭੇਜਿਆ ਗਾ।
ਹਾਂ।
ਅਸੀਂ ਉਹਨਾਂ ਦਾ ਪੂਰਾ ਧੰਨਵਾਦ ਕਰਦੇ ਹਾਂ ਸਾਰੀ ਟੀਮ ਵੱਲੋਂ ਤੇ ਹੋਰ ਵੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜੋ ਵੀ ਇਹਨਾਂ ਇਸ ਪਰਿਵਾਰ ਦੀ ਵੀਡੀਓ ਦੇਖ ਰਿਹਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਤੇ ਜੋ ਬੱਚੀ ਦਾ ਅੱਠ ਮਹੀਨੇ ਹੋ ਗਏ ਇਹਨੂੰ ਪਈ ਨੂੰ, ਨਾ ਤਾਂ ਕੋਈ ਇਹਨਾਂ ਕੋਲ ਪੈਸਾ ਹੈਗਾ ਵੀ ਇਲਾਜ ਕਰਾ ਦੇਣਾ ਤੇ ਨਾ ਹੀ ਇਹਨਾਂ ਦੇ ਘਰ ਦੇ ਵਿੱਚ ਰਾਸ਼ਨ ਦੇ ਵੀ ਲਾਲੇ ਪਏ ਵੇ ਸੀ, ਰੋਟੀ ਦੇ ਵੀ ਲਾਲੇ ਪਏ ਵੇ ਸੀਗੇ। ਤੇ ਸਾਰਾ ਪਰਿਵਾਰ ਜਿਹੜਾ ਇਹ ਗੁਰਸਿੱਖ ਆ। ਤੁਸੀਂ ਮਾਤਾ ਦੇ ਮੂੰਹੋਂ ਵੀ ਸੁਣ ਲਿਆ ਗਾ, ਜੋ ਕਿ ਇਹਨਾਂ ਦੀ ਬੱਚੀ ਆ ਜਿਹੜੀ ਬਿਮਾਰ ਪਈ ਆ, ਅੱਠ ਮਹੀਨੇ ਹੋ ਗਏ। ਮਾਤਾ ਜੀ ਦੇ ਵੀ ਗਾ- ਜਿਹੜੇ ਲੱਤਾਂ ਦੇ ਵਿੱਚ ਜ਼ਖਮ ਹੋਏ ਪਏ ਆ। ਕੋਈ ਇਹਨਾਂ ਕੋਲ ਦਵਾਈ ਦਵਾਉਣ ਨੂੰ ਵੀ ਪੈਸਾ ਹੈ ਨਹੀਂਗਾ, ਦਵਾਈ ਲਿਆਉਣ ਨੂੰ ਵੀ ਪੈਸਾ ਹੈ ਨਹੀਂਗਾ। ਜਿੰਨਾ ਕੁ ਨਗਰ ਵੱਲੋਂ ਹੋਇਆ, ਨਗਰ ਨੇ ਪੈਸੇ ਇਕੱਠੇ ਕਰਕੇ ਦਿੱਤੇ, ਤਾਂ ਪੂਰਾ ਇਲਾਜ ਨਹੀਂ ਇਹਨਾਂ ਦਾ ਹੋਇਆ। ਤੇ ਸਾਡੇ ਕੋਲੇ ਸੰਤ ਬਾਬਾ ਜਸਵਿੰਦਰ ਸਿੰਘ ਜੀ ਨੇ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਇਹਨਾਂ ਨੂੰ ਭੇਜਿਆ ਗਾ। ਅਸੀਂ ਉਹਨਾਂ ਦਾ ਸਾਡੇ ਨਗਰ ਵੱਲੋਂ, ਸਾਰੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਤ ਬਾਬਾ ਜਸਵਿੰਦਰ ਸਿੰਘ ਜੀ ਦਸੂਹੇ ਵਾਲੇ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।